ਪ੍ਰੋਗਰੈਸਿਵ ਫੈਡਰੇਸ਼ਨ ਆਫ ਵਿਜੂਅਲੀ ਚੈਲਿੰਜਡ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਅਤੇ ਜ਼ਿਲ੍ਹਾ ਸਮਾਜਿਕ ਸੁਰੱਖਿਆ ਵਿਭਾਗ ਮੋਗਾ ਦੇ ਸਹਿਯੋਗ ਦੇ ਨਾਲ Indian Railway Finance Corporation India ਦੇ ਸੀ ਐਸ ਆਰ ਪ੍ਰੋਗਰਾਮ ਤਹਿਤ ਦਿਵਿਆਂਗਜਨਾਂ ਨੂੰ ਨਕਲੀ ਅੰਗ ਮੁਹੱਈਆ ਕਰਾਉਣ ਲਈ ਇੱਕ ਜਾਂਚ ਕੈਂਪ ਭੁਪਿੰਦਰਾ ਖਾਲਸਾ ਸਕੂਲ ਮੋਗਾ ਦੇ ਵਿੱਚ ਲਗਾਇਆ ਗਿਆ। ਇਹ ਕੈਂਪ ਅ, ਫੈਡਰੇ ਐਸੋਸੀਏਸ਼ਨ ਦੇ ਪ੍ਰਧਾਨ ਪ੍ਰੇਮ ਭੂਸ਼ਣ ਗੁਪਤਾ ਜੀ ਦੀ ਅਗਵਾਈ ਦੇ ਵਿੱਚ ਲਾਇਆ ਗਿਆ, ਜਿਸ ਵਿੱਚ ਮੋਗੇ ਦੀਆਂ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਨੇ ਸਹਿਯੋਗ ਦਿੱਤਾ। ਇਸ ਕੈਂਪ ਦੇ ਵਿੱਚ ਢਾਈ ਸੌ ਦੇ ਕਰੀਬ ਲੋੜਵੰਦਾਂ ਨੇ ਆਪਣੀ ਰਜਿਸਟ੍ਰੇਸ਼ਨ ਕਰਵਾਈ ਅਤੇ ਆਪਣੇ ਅੰਗਾਂ ਦੇ ਨਾਪ ਵਗੈਰਾ ਦਿੱਤੇ। ਅ, ਇਸ ਕੈਂਪ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਟਰਾਈਸਾਈਕਲ, ਵੀਲ ਚੇਅਰ, ਬੈਟਰੀ ਵਾਲਾ ਟਰਾਈਸਾਈਕਲ ਜਾਂ ਬਲਾਈਂਡ ਸਟਿੱਕ ਜਾਂ ਕੰਨਾਂ ਵਾਲੀਆਂ ਮਸ਼ੀਨਾਂ, ਕੈਲੀਪਰ ਵਗੈਰਾ, ਇਸ ਤਰ੍ਹਾਂ ਦੇ ਅ- ਉਪਕਰਨ ਲੈਣ ਲਈ ਲੋਕਾਂ ਵੱਲੋਂ, ਲੋੜਵੰਦਾਂ ਵੱਲੋਂ ਅਪਲਾਈ ਕੀਤਾ ਗਿਆ। ਇਸ ਮੌਕੇ ਤੇ ਅਲਿਮਕੋ ਕੰਪਨੀ ਕਾਨਪੁਰ ਦੇ ਵੱਲੋਂ ਦੀ ਟੀਮ ਵੱਲੋਂ ਅ, ਜਿਹੜੇ ਲੋੜਵੰਦਾਂ ਦੇ ਅੰਗਾਂ ਦੇ ਸਾਈਜ਼ ਲਏ ਗਏ ਅਤੇ ਉਹਨਾਂ ਨੂੰ ਅਗਲੇ ਇੱਕ ਮਹੀਨੇ ਦੇ ਵਿੱਚ ਇਹ ਅ- ਜਿਹੜੇ ਉਪਕਰਨ ਮੁਹੱਈਆ ਕਰਵਾਏ ਜਾਣਗੇ। ਸੋ ਇਸ ਸੰਬੰਧੀ GDB News ਵੱਲੋਂ ਅੱਜ ਮੌਕੇ ਤੇ ਜਾ ਕੇ ਇਹ ਸਾਰੇ ਕੈਂਪ ਦੀ ਕਵਰੇਜ ਕੀਤੀ ਗਈ। ਸ਼ਾਮ ਦੇ ਤਿੰਨ ਵਜੇ ਸਾਡੀ ਟੀਮ ਉੱਥੇ ਪਹੁੰਚੀ ਤੇ ਤਿੰਨ ਵਜੇ ਵੀ ਕਾਫੀ ਰਸ਼ ਸੀ ਇਸ ਕੈਂਪ ਦੇ ਵਿੱਚ। ਸੋ ਅ, ਪ੍ਰੇਮ ਭੂਸ਼ਣ ਗੁਪਤਾ ਜੀ ਦੇ ਦੱਸਣ ਮੁਤਾਬਕ ਢਾਈ ਸੌ ਦੇ ਕਰੀਬ ਲੋਕਾਂ ਨੇ ਅੱਜ ਦੇ ਇਸ ਕੈਂਪ ਦੇ ਵਿੱਚ ਰਜਿਸਟ੍ਰੇਸ਼ਨ ਕਰਵਾਈ ਹੈ। GDB News ਦੀ ਟੀਮ ਵੱਲੋਂ ਇਸ ਸੰਬੰਧੀ ਅ, ਇਸ ਕੈਂਪ ਦੇ ਵਿੱਚ ਲਾਹਾ ਲੈਣ ਵਾਲੇ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ। ਸੋ ਪੇਸ਼ ਹੈ ਇਸ ਸੰਬੰਧੀ GDB News ਦੀ ਇੱਕ ਵਿਸ਼ੇਸ਼ ਰਿਪੋਰਟ। ਤੁਸੀਂ ਦੇਖ ਰਹੇ ਹੋ GDB News ਤੇ ਮੈਂ ਤੁਹਾਡਾ ਆਪਣਾ ਮਹਿੰਦਰਪਾਲ ਲੂੰਬਾ। ਪ੍ਰੋਗਰੈਸਿਵ ਐਸੋਸੀਏਸ਼ਨ ਆਫ ਫਿਜ਼ੀਕਲ ਚੈਲ ਫਿਜ਼ੀਕਲੀ ਚੈਲੰਜਡ ਇਸ ਸੰਸਥਾ ਵੱਲੋਂ ਅੱਜ ਮੋਗਾ ਸ਼ਹਿਰ ਦੇ ਵਿੱਚ ਇੱਕ ਕੈਂਪ ਲਗਾਇਆ ਗਿਆ, ਰਜਿਸਟ੍ਰੇਸ਼ਨ ਕੈਂਪ, ਜਿਸ ਦੇ ਵਿੱਚ ਅਪੰਗ ਵਿਅਕਤੀ ਜੋ ਕਿ ਮੋਗੇ ਜ਼ਿਲ੍ਹੇ ਨਾਲ ਜਾਂ ਪੂਰੇ ਪੰਜਾਬ ਨਾਲ ਸੰਬੰਧਿਤ ਨੇ, ਉਹਨਾਂ ਵੱਲੋਂ ਰਜਿਸਟ੍ਰੇਸ਼ਨ ਕਰਵਾਈ ਜਾ ਰਹੀ ਹੈ। ਅ, ਕੈਂਪ ਲਗਭਗ ਸ਼ਾਮ ਦੇ ਤਿੰਨ ਵੱਜ ਚੁੱਕੇ ਹੈ, ਹਾਲੇ ਵੀ ਜਾਰੀ ਹੈ ਔਰ ਸ਼ਾਮ ਦੇ ਪੰਜ ਵਜੇ ਤੱਕ ਜਿਹੜਾ ਇਹ ਕੈਂਪ ਹੈ ਉਹ ਚੱਲਣਾ ਹੈ। ਸੋ ਬਹੁਤ ਵੱਡੇ ਪੱਧਰ ਤੇ ਅੱਜ ਅੰਗਹੀਣਾਂ ਨੇ ਇਸ ਅ, ਕੈਂਪ ਦਾ ਲਾਹਾ ਲਿਆ ਔਰ ਵੱਡੇ ਪੱਧਰ ਤੇ ਰਜਿਸਟ੍ਰੇਸ਼ਨ ਹੋਈ ਹੈ। ਸੋ ਆਪਾਂ ਇਸ ਕੈਂਪ ਦੇ ਵਿੱਚ ਲਾਹਾ ਲੈਣ ਵਾਲੇ ਕੁਝ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਅ, ਔਰ ਜਾਣਾਂਗੇ ਕਿ ਉਹਨਾਂ ਨੂੰ ਕੀ ਇੱਥੋਂ ਕੁਝ ਫਾਇਦਾ ਹੋ ਰਿਹਾ ਕਿ ਨਹੀਂ ਹੋ ਰਿਹਾ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਇਹ ਤੁਹਾਡੀ ਬੇਟੀ ਹੈ?
ਹਾਂਜੀ।
ਤੁਸੀਂ ਇਹਨਾਂ ਦੀ ਰਜਿਸਟ੍ਰੇਸ਼ਨ ਕਰਵਾਉਣ ਲਈ ਆਏ ਹੋ?
ਹਾਂਜੀ।
ਕੀ ਟਰਾਈਸਾਈਕਲ ਲਈ?
ਵੀਲ ਚੇਅਰ ਜੀ।
ਵੀਲ ਚੇਅਰ ਲਈ।
ਹਾਂਜੀ।
ਤੁਹਾਡੀ ਰਜਿਸਟ੍ਰੇਸ਼ਨ ਹੋ ਗਈ?
ਹਾਂਜੀ।
ਤੇ ਕਦੋਂ ਤੱਕ ਮਿਲ ਜੇਗੀ ਤੁਹਾਨੂੰ ਇਹ?
ਕਹਿੰਦੇ ਆ ਦਸ ਪੰਦਰਾਂ ਦਿਨਾਂ ਨੂੰ।
ਦਸ ਪੰਦਰਾਂ ਦਿਨ ਤੱਕ ਮਿਲ ਜੇਗੀ। ਕਿੰਨੇ ਚਿਰ ਦੀ ਹੋ ਗਈ ਬੱਚੀ ਇਹ?
ਸਤਾਰਾਂ ਸਾਲਾਂ।
ਸਤਾਰਾਂ ਸਾਲ ਦੀ। ਠੀਕ ਹੈ, ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਨਾਮ?
ਕਿਹੜਾ ਪਿੰਡ ਹੈ? ਓਕੇ, ਤੁਸੀਂ ਵੀ ਰਜਿਸਟ੍ਰੇਸ਼ਨ ਕਰਵਾਉਣ ਲਈ ਆਏ ਹੋ?
ਨਹੀਂ ਜੀ, ਮੈਂ ਤਾਂ ਜਿਨ੍ਹਾਂ ਨੇ ਫਾਰਮ ਭਰਾਏ ਉਹਨਾਂ ਨਾਲ ਆਈ।
ਉਹਨਾਂ ਦੇ ਨਾਲ ਆਏ ਹੋ, ਠੀਕ।
ਮੈਨੂੰ ਤਾਂ ਮਿਲ ਗਈ ਸਾਈਕਲ।
ਤੇ ਜਿੰਨੇ ਮਰੀਜ਼ ਤੁਹਾਡੇ ਨਾਲ ਆਏ ਉਹਨਾਂ ਦੀ ਰਜਿਸਟ੍ਰੇਸ਼ਨ ਹੋਈ ਕਿ ਨਹੀਂ?
ਹਾਂਜੀ।
ਹੋ ਗਈ?
ਹਾਂਜੀ।
ਕਿੰਨੇ ਜਾਣੇ ਆਏ ਨਾਲ ਤੁਹਾਡੇ?
ਚਾਰ ਪੰਜ ਜਣੇ।
ਚਾਰ ਪੰਜ ਜਾਣੇ, ਠੀਕ ਹੈ, ਵੈਰੀ ਗੁੱਡ। ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ। ਤੁਹਾਡੀ ਰਜਿਸਟ੍ਰੇਸ਼ਨ ਹੋ ਗਈ ਜੀ?
ਹਾਂਜੀ ਹਾਂਜੀ।
ਕੀ ਕੀ ਅਪਲਾਈ ਕੀਤਾ ਤੁਸੀਂ, ਕਾਹਦੇ ਲਈ?
ਸਾਈਕਲ ਲਈ ਜੀ।
ਟਰਾਈਸਾਈਕਲ ਲਈ?
ਹਾਂਜੀ, ਤੁਰਿਆ ਨਹੀਂ ਜਾਂਦਾ।
ਕਿਹੜਾ ਪਿੰਡ ਆਪਣਾ?
ਭਲੂਰ ਆ ਜੀ।
ਭਲੂਰ। ਕੋਈ ਫਾਇਦਾ ਹੋਇਆ ਕੈਂਪ 'ਚ ਆਉਣ ਦਾ ਇਹਦਾ ਮਤਲਬ?
ਇਹ ਤਾਂ ਹੈਗਾ ਹੀ ਆ ਜੀ, ਸਾਈਕਲ ਹੀ ਮਿਲ ਜੂ, ਤੁਰਨ ਫਿਰਨ ਜੋਗਰੇ ਰਹਿ ਜਾਂਗੇ।
ਹਾਂ, ਬਿਲਕੁਲ ਬਿਲਕੁਲ। ਇਹ ਜਾਣੀ ਦੀ ਜਿਹੜੇ ਇੱਥੇ ਰਜਿਸਟ੍ਰੇਸ਼ਨ ਕਰਵਾ ਕੇ ਜਾਂਦੇ ਉਹਨਾਂ ਨੂੰ ਮਹੀਨੇ ਦੇ ਵਿੱਚ ਵਿੱਚ ਜਿਹੜਾ ਸਾਰਾ ਸਮਾਨ ਮਿਲ ਜਾਂਦਾ ਤਕਰੀਬਨ। ਅੱਗੇ ਵੀ ਕੈਂਪ ਜਿਹੜੇ ਲੱਗੇ ਆ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ ਆਪਣਾ?
ਸਰਬਜੀਤ ਕੌਰ ਹੈ।
ਕਿਹੜਾ ਪਿੰਡ ਹੈ?
ਕੱਲ ਕਲਾਂ ਜੀ।
ਕੱਲ ਕਲਾਂ। ਤੁਸੀਂ ਕਾਹਦੇ ਲਈ ਰਜਿਸਟ੍ਰੇਸ਼ਨ ਕਰਵਾਉਣ ਆਏ ਹੋ?
ਟਰਾਈ ਸਾਈਕਲ ਵਾਸਤੇ ਜੀ।
ਟਰਾਈਸਾਈਕਲ ਵਾਸਤੇ। ਤੇ ਹੋ ਗਈ ਰਜਿਸਟ੍ਰੇਸ਼ਨ ਤੁਹਾਡੀ?
ਹੋ ਗਈ ਹੈ।
ਓਕੇ, ਕਦੋਂ ਤੱਕ ਮਿਲ ਜੇਗਾ?
ਇੱਕ ਮਹੀਨੇ ਤੱਕ ਆਖਿਆ ਜੀ।
ਇੱਕ ਮਹੀਨੇ ਤੱਕ।
ਹਾਂਜੀ।
ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਵੀ ਰਜਿਸਟ੍ਰੇਸ਼ਨ ਲਈ ਆਏ ਹੋ?
ਆਹੋ ਜੀ।
ਕੀ ਕੀ
ਇੱਕ ਤਾਂ ਮੇਰੇ ਕੰਨ ਸੁਣਦਾ ਨਹੀਂ ਪੁੱਤ, ਇੱਕ ਪੀੜ ਬਹੁਤ ਨਿਕਲ, ਮੈਥੋਂ ਤੁਰਿਆ ਨਹੀਂ ਜਾਂਦਾ।
ਓਕੇ, ਕੰਨਾਂ ਤੋਂ ਘੱਟ ਸੁਣਦਾ, ਇਹਦਾ ਮਤਲਬ ਤੁਸੀਂ ਉਹ ਅ, ਕੰਨਾਂ ਵਾਲੀ ਮਸ਼ੀਨ ਲਈ ਅਪਲਾਈ ਕੀਤਾ ਹੈ?
ਹਾਂ, ਨਾਲੇ ਮੈਂ ਉਹ ਫੇਰ ਨਹੀਂ ਕੀਤਾ ਮਤਲਬ
ਚੇਅਰ ਲਈ ਵੀ ਕੀਤਾ ਹੈ?
ਹਾਂ ਸਾਰੇ।
ਤੁਰਿਆ ਨਹੀਂ ਜਾਂਦਾ ਕਰਕੇ।
ਤੁਰਿਆ ਨਹੀਂ ਜਾਂਦਾ।
ਠੀਕ ਹੈ, ਠੀਕ ਹੈ।
ਪੁੱਤ, ਸ਼ਾਬਾਸ਼ ਏ ਤੇਰੇ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਮਾਤਾ ਜੀ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਵੀ ਰਜਿਸਟ੍ਰੇਸ਼ਨ ਕਰਵਾਉਣ ਲਈ ਆਏ ਹੋ?
ਹਾਂਜੀ ਹਾਂਜੀ, ਮੈਂ ਵੀ ਰਜਿਸਟ੍ਰੇਸ਼ਨ ਕਰਵਾਇਆ ਕਰਵਾਉਣ ਆਈ ਹਾਂ।
ਅੱਛਾ, ਕੀ ਲੈਣਾ ਤੁਸੀਂ ਇਹਨਾਂ ਤੋਂ?
ਮੈਂ ਬਲਾਈਂਡ ਸਟਿਕ ਲੈਣ ਆਈ ਹਾਂ।
ਬਲਾਈਂਡ ਸਟਿਕ?
ਹਾਂਜੀ ਹਾਂਜੀ, ਕਿਉਂਕਿ ਮੈਂ ਅ, ਮੇਰਾ ਬਲਾਈਂਡ ਦਾ, ਪਾਰਸ਼ਲੀ ਬਲਾਈਂਡ ਦਾ, ਪਚੱਤਰ ਪਰਸੈਂਟ ਬਲਾਈਂਡ।
ਪਚੱਤਰ ਪਰਸੈਂਟ ਬਲਾਈਂਡ ਹੋ।
ਹਾਂਜੀ।
ਤੇ ਕੋਈ ਜੌਬ ਵੀ ਕਰਦੇ ਹੋ ਕਿ?
ਨਹੀਂ, ਮੇਰੇ ਮਦਰ ਜੌਬ ਕਰਦੇ, ਉਹ ਵੀ ਪਾਰਸ਼ਲੀ ਬਲਾਈਂਡ ਨੇ।
ਅੱਛਾ।
ਤੇ ਮੇਰੀ ਸਟੱਡੀ ਪੂਰੀ ਹੋਈ ਹੋਈ ਹੈ ਤੇ ਮੈਂ ਇਸ ਕਰਕੇ ਬਲਾਈਂਡ ਸਟਿਕ ਲੈਣ ਆਈ ਹਾਂ।
ਓਕੇ, ਕਿੱਥੋਂ ਕਿ- ਕਿੱਥੋਂ ਤੱਕ ਸਟੱਡੀ ਕੀਤੀ ਹੈ ਤੁਸੀਂ?
ਮੈਂ ਅ, ਪੰਜਾਬ ਯੂਨੀਵਰਸਿਟੀ ਤੋਂ M A sociology and social work the one year one year diploma.
Sociology and social work the one year diploma ਕਰਿਆ ਹੋਇਆ।
ਹਾਂਜੀ।
Very good, very good.
ਹਾਂਜੀ।
ਸੋ ਆਪਾਂ ਕੁਝ ਬੈਨੀਫੀਸ਼ਰੀਜ਼ ਨੂੰ ਮਿਲੇ ਜਿਨ੍ਹਾਂ ਨੇ ਇਸ ਕੈਂਪ ਦੇ ਵਿੱਚ ਰਜਿਸਟ੍ਰੇਸ਼ਨ ਲਈ ਅਪਲਾਈ ਕੀਤਾ ਹੈਗਾ ਹੈ। ਔਰ ਅ, ਤਕਰੀਬਨ ਪ੍ਰੇਮ ਭੂਸ਼ਣ ਗੁਪਤਾ ਜੀ, ਜੋ ਕਿ ਇਸ ਸੰਸਥਾ ਨੂੰ ਰਨ ਕਰ ਰਹੇ ਹੈ, ਪਿਛਲੇ ਕਈ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਉਹ ਲਗਾਤਾਰ ਇੱਕ ਸਾਲ ਦੇ ਵਿੱਚ ਦੋ, ਚਾਰ, ਪੰਜ ਕੈਂਪ ਜ਼ਰੂਰ ਲਗਾਉਂਦੇ ਆ ਰਹੇ ਆ, ਜਿਹਦੇ ਵਿੱਚ ਅਪੰਗ ਵਿਅਕਤੀ ਹੈ ਜਿਹੜੇ ਉਹ ਆ ਕੇ ਫਾਇਦਾ ਲੈਂਦੇ ਆ। ਸੋ ਅੱਜ ਦੇ ਕੈਂਪ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਰਜਿਸਟ੍ਰੇਸ਼ਨ ਹੋਈ ਹੈ। ਇਹਦੇ ਬਾਰੇ ਅਸੀਂ ਜਾਣਾਂਗੇ ਗੁਪਤਾ ਜੀ ਤੋਂ। ਸਾਡੇ ਨਾਲ ਨੇ ਇਸ ਵੇਲੇ ਪ੍ਰੇਮ ਭੂਸ਼ਣ ਗੁਪਤਾ ਜੀ, ਜੋ ਕਿ ਅ, ਇਸ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇ।
ਪ੍ਰੋਗਰੈਸਿਵ ਫੈਡਰੇਸ਼ਨ ਆਫ ਵਿਜੂਅਲੀ ਚੈਲਿੰਜਡ North Zone India.
North zone India.
ਹਾਂਜੀ।
ਅ, ਗੁਪਤਾ ਜੀ, ਅੱਜ ਦਾ ਜਿਹੜਾ ਕੈਂਪ ਆ ਬੜਾ ਸਫਲ ਰਿਹਾ, ਬਹੁਤ ਸਵੇਰ ਦੇ ਮੈਨੂੰ ਲੱਗਦਾ ਵੀ ਬਹੁਤ ਵੱਡੀ ਪੱਧਰ ਤੇ ਰਜਿਸਟ੍ਰੇਸ਼ਨ ਹੋਈ ਹੈ। ਕੈਂਪ ਬਾਰੇ ਜਾਣਕਾਰੀ ਦਿਓ, ਕਿਵੇਂ ਰਿਹਾ ਤੁਹਾਡਾ ਅੱਜ?
ਦੇਖੋ ਜੀ, ਜਿਹੜਾ ਸਾਡੇ ਵਿਕਲਾਂਗ ਦੋਸਤ ਮਿੱਤਰ ਭੈਣ ਭਰਾ ਨੇ, ਅਸੀਂ ਉਹਨਾਂ ਨੂੰ ਇਸ ਕਰਕੇ ਇਕੱਠੇ ਕਰਕੇ ਕਰਾਉਂਦੇ ਹਾਂ ਕਿ ਉਹ ਆਪਣੇ ਆਪ ਤੇ ਡਿਪੈਂਡ ਹੋਣ, ਕਿਸੇ ਤੇ ਡਿਪੈਂਡ ਹੋਣ ਨਾ।
ਹੂੰ ਹੂੰ
ਉਹਨਾਂ ਨੂੰ ਮੱਦੇ ਨਜ਼ਰ ਰੱਖ ਕੇ ਹੋਏ ਅਲਿਮਕੋ ਕੰਪਨੀ ਇੰਡੀਆ ਦੀ, ਜੋ ਕਾਨਪੁਰ ਵਾਲੇ ਹੈ, ਉਹਨਾਂ ਤੋਂ ਡਿਮਾਂਡ ਕਰਕੇ ਅਸੀਂ ਕੈਂਪ ਲਗਵਾਇਆ, ਜਿਹਦੇ ਵਿੱਚ ਤਕਰੀਬਨ ਪੰਜਾਹ ਲੱਖ ਰੁਪਏ ਦਾ ਸਮਾਨ ਇਹਨਾਂ ਦਿਵਿਆਂਗਾਂ ਦੇ ਵਿੱਚ ਡਿਵਾਈਡ ਕੀਤਾ ਜਾਏਗਾ।
ਹੂੰ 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 ਹੂੰ
ਉਹਨਾਂ ਦੇ ਵਿੱਚ ਮੇਰੇ ਕੋਲ ਮੋਗੇ ਤਕਰੀਬਨ ਦੋ ਸੌ ਤੋਂ ਉੱਪਰ ਬੰਦੇ ਐਂਟਰੀਆਂ ਕਰਾ ਕੇ ਚਲੇ ਗਏ ਹੈ। ਉਹਨਾਂ ਨੂੰ ਅਸੀਂ ਇੱਕ ਮਹੀਨੇ ਬਾਅਦ ਇਹ ਸਮਾਨ, ਜਿਸ ਦੇ ਵਿੱਚ ਟਰਾਈਸਾਈਕਲ ਹੈ, ਬੈਟਰੀ ਵਾਲੇ ਟਰਾਈਸਾਈਕਲ ਹੈ, ਫੋੜੀਆਂ ਦੇ ਸੈੱਟ ਹੈ, ਜਿਹੜੇ ਨੇਤਰਹੀਣ ਬੱਚੇ ਹੈ ਜਿਹੜੇ ਸਟੱਡੀ ਕਰ ਰਹੇ, ਉਹਨਾਂ ਨੂੰ ਲਾਵਾ ਕੰਪਨੀ ਦੇ ਟੱਚ ਮੋਬਾਈਲ ਨੇ, ਸਮਾਰਟ can ਜਿਹੜੀ ਵਾਈਬ੍ਰੇਸ਼ਨ ਕਰਕੇ ਦੱਸਦੀ ਹੈ, ਬਲਾਈਂਡ ਨੂੰ ਚੱਲਣ 'ਚ ਬਹੁਤ ਮਦਦ ਕਰਦੀ ਉਹ ਹੈ।
ਹੂੰ ਹੂੰ ਅੱਛਾ
ਜਿਹੜੇ ਵੀ ਬਜ਼ੁਰਗ ਨੇ ਜਿਨ੍ਹਾਂ ਨੂੰ ਉੱਚਾ ਸੁਣਦਾ ਹੈ, ਸੱਠ ਸਾਲ ਤੋਂ ਉੱਪਰ, ਉਹਨਾਂ ਦੇ ਕੰਨਾਂ ਦੀਆਂ ਮਸ਼ੀਨਾਂ ਹੈ।
ਹੂੰ ਹੂੰ
ਜਿਹੜੇ ਬਜ਼ੁਰਗ ਕਮਰ ਦੀ ਪੇਨ ਹੈ, ਉਹਨਾਂ ਨੂੰ ਕਮਰ ਦੀਆਂ ਬੈਲਟਾਂ, ਬੈਠਣ ਲਈ ਗੱਦੀਆਂ, ਗੋਡਿਆਂ ਦੇ ਕਵਰ ਅਤੇ ਉਹਨਾਂ ਨੂੰ ਸਟਿੱਕਾਂ ਦਿੱਤੀਆਂ ਜਾਂਦੀਆਂ ਨੇ। ਜਿਹੜੇ ਮੇਰੇ ਭੈਣ ਭਰਾ ਜਿਹੜੇ ਮੇਰੇ ਭੈਣ ਭਰਾ ਨੂੰ ਬੇ ਪੈਰਾਲਾਈਜ਼, ਜਿਹਨੂੰ ਅਧਰੰਗ ਕਹਿੰਦੇ ਨੇ, ਹੋ ਜਾਂਦਾ ਹੈ, ਉਹਨਾਂ ਨੂੰ ਅਸੀਂ ਕੰਪਾਊਂਡ ਵਾਲੀਆਂ ਵੀਲਚੇਅਰ ਅਤੇ ਮੇਰੇ ਬਜ਼ੁਰਗ ਭੈਣ ਭਰਾ ਜਿਨ੍ਹਾਂ ਦੇ ਗੋਡੇ ਕੰਮ ਕਰਨੋਂ ਹਟ ਜਾਂਦੇ, ਉਹਨਾਂ ਨੂੰ ਅਸੀਂ ਵੀਲਚੇਅਰਾਂ ਉਪਲਬਧ ਕਰਾ ਕੇ ਦਿੰਦੇ ਹਾਂ।
ਠੀਕ ਹੈ। ਠੀਕ ਹੈ, ਠੀਕ ਹੈ। ਤੁਹਾਡਾ ਮਤਲਬ ਕੱਲ੍ਹ ਨੂੰ ਵੀ ਤੇ ਪਰਸੋਂ ਵੀ ਕੈਂਪ ਹੈ, ਹਨਾ?
ਜੀ, ਕੱਲ੍ਹ ਨੂੰ ਸਾਡਾ ਨਿਹਾਲ ਸਿੰਘ ਵਾਲੇ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ, ਜੈਨ ਮੰਦਰ ਨੇੜੇ, ਸਿਵਲ ਹਸਪੀਟਲ ਅਤੇ ਟੈਲੀਫੋਨ ਐਕਸਚੇਂਜ ਦੇ ਦਰਮਿਆਨ ਦੇ ਵਿੱਚ ਇਹ ਕੱਲ੍ਹ ਕੈਂਪ ਲੱਗਣ ਜਾ ਰਿਹਾ ਹੈ ਸਵੇਰੇ ਨੌ ਵਜੇ ਤੋਂ।
ਨਿਹਾਲ ਸਿੰਘ ਵਾਲਾ, ਨਿਹਾਲ ਸਿੰਘ ਵਾਲੇ।
ਨਿਹਾਲ ਸਿੰਘ ਵਾਲੇ ਤੋਂ।
ਤੇ ਪਰਸੋਂ ਧਰਮਕੋਟ ਹੈ, ਹਨਾ?
ਪਰਸੋਂ ਨੂੰ ਧਰਮਕੋਟ ਦੇ ਵਿੱਚ ਨਗਰ ਨਿਗਮ, ਨਗਰ ਕੌਂਸਲ ਦਫ਼ਤਰ ਦੇ ਅੰਦਰ।
ਠੀਕ ਹੈ ਜੀ।
ਪ੍ਰਸ਼ਾਸਨ ਦੇ ਅਧੀਨ ਹੈ ਇਹ।
ਓਕੇ।
ਜੀ।
ਸੋ ਇਹ ਨੇ ਪ੍ਰੇਮ ਭੂਸ਼ਣ ਗੁਪਤਾ ਜੀ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਅੱਜ ਦੇ ਇਸ ਕੈਂਪ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਰਜਿਸਟ੍ਰੇਸ਼ਨ ਹੋਈ ਹੈ ਔਰ ਹੁਣ ਤੱਕ ਦੋ ਸੌ ਤੋਂ ਉੱਪਰ ਜਿਹੜੀਆਂ ਰਜਿਸਟ੍ਰੇਸ਼ਨ ਹੋ ਚੁੱਕੀਆਂ ਤੇ ਕੈਂਪ ਹਾਲੇ ਵੀ ਚੱਲ ਰਿਹਾ, ਕਿਉਂਕਿ ਪੰਜ ਵਜੇ ਤੱਕ ਇਹ ਕੈਂਪ ਚੱਲਣਾ ਤੇ ਹਾਲੇ ਵੀ ਕਾਫੀ ਵੱਡੀ ਗਿਣਤੀ ਦੇ ਵਿੱਚ ਲਾਭਪਾਤਰੀ ਇੱਥੇ ਮੌਜੂਦ ਨੇ ਤੇ ਆਪਣੀ ਰਜਿਸਟ੍ਰੇਸ਼ਨ ਕਰਵਾ ਰਹੇ ਆ। ਔਰ ਇਹਨਾਂ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਕੱਲ ਜਾਣੀ ਕਿ ਅਠਾਰਾਂ ਸੈਪਟੰਬਰ ਨੂੰ ਨਿਹਾਲ ਸਿੰਘ ਵਾਲਾ ਤੇ ਪਰਸੋਂ ਉੱਨੀ ਸੈਪਟੰਬਰ ਨੂੰ ਧਰਮਕੋਟ ਵਿਖੇ ਵੀ ਇਸ ਤਰ੍ਹਾਂ ਦਾ ਇਹ ਕੈਂਪ ਲੱਗ ਰਿਹਾ, ਜਿਹਦੇ ਵਿੱਚ ਪੰਜਾਬ ਭਰ ਤੋਂ ਲਾਭਪਾਤਰੀ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਆ। GDB News ਵੱਲੋਂ ਕੈਮਰਾਮੈਨ ਹਰਭਜਨ ਭੋਨਾ ਦੇ ਨਾਲ ਮਹਿੰਦਰਪਾਲ ਲੂੰਬਾ।